ਸਰ, ਅੱਜ ED ਦੀ ਰੇਡ ਹੋਈ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸਾਂਸਦ ਨੇ ਤੇ ਨਾਲ ਹੀ ਕੁਝ ਕਾਰੋਬਾਰੀਆਂ ਦੇ। ਸੋ ਕੀ ਤੁਸੀਂ ਐਜ਼ ਏ ਕੰਪਲੇਨੈਂਟ ਹੋ, ਕੀ ਉਹ ਪੂਰਾ ਮਾਮਲਾ ਹੈ, ਕਦੋਂ ਕੰਪਲੇਂਟ ਕੀਤੀ ਸੀ, ਕਿਸ ਤਰ੍ਹਾਂ ਦੀ ਕਾਰਵਾਈਆਂ ਹੁਣ ਹੋਈਆਂ?
ਦੇਖੋ, ਜਿਹੜੀ ਅੱਜ ED ਦੀ ਰੇਡ ਹੋਈ ਹੈ Ludhiana ਦੇ ਵਿੱਚ, ਹੈਂਪਟਨ ਹੋਮਸ ਦੇ ਵਿੱਚ ਤੇ ਸੰਧੂ ਫੈਕਟਰੀ ਦੇ ਵਿੱਚ, ਉਹ ਮੈਨੂੰ ਜਿੱਥੇ ਤੱਕ ਲੱਗਦਾ ਵਾ, ਮੇਰਾ ਇੱਕ ਕੇਸ ਚੱਲਦਾ ਪਿਆ, ਉਹਦੇ 'ਚ ਮੈਂ ਕੰਪਲੇਨੈਂਟ ਹੈਗਾ ਵਾਂ, ਜਿਹਦੇ 'ਚ ਮੈਂ ਇੱਕ ਕੇਸ ਫਾਈਲ ਕੀਤਾ criminal Gazebo Industries, Royal Industries, ਬਾਕੀ ਉਹਦੇ 'ਚ 10-12 ਹੋਰ ਕੰਪਨੀਜ਼ ਹੈਗੀਆਂ ਨੇ ਤੇ ਕੁਛ ਸਰਕਾਰੀ ਅਫਸਰ ਨੇ। ਉਹ ਕੇਸ ਜਿਹੜਾ ਕ੍ਰਿਮੀਨਲ ਹੈ, ਉਹਦੇ ਵਿੱਚ ਅਸੀਂ ਇੱਕ ED ਨੂੰ ਵੀ ਕੰਪਲੇਂਟ ਪਾਈ ਸੀਗੀ। ਉਸ ED ਦੀ ਕੰਪਲੇਂਟ ਦੇ ਵਿੱਚ ED ਨੇ ਬਕਾਇਦਾ ਮੇਰੇ ਕੇਸ ਦੇ ਵਿੱਚ ਆ ਕੇ ਇੱਕ ਜਵਾਬ ਦਿੱਤਾ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲੇ ਕਿ ਅਸੀਂ ਇਹਦੀ ਇਨਵੈਸਟੀਗੇਟ ਕਰਾਂਗੇ ਇਸ ਮੈਟਰ ਨੂੰ ਤੇ ਜੋ ਵੀ ਹੋਏਗੀ ਕਾਰਵਾਈ ਅਸੀਂ ਕਰਾਂਗੇ। ਅੱਜ ਜੋ ਰੇਡਸ ਹੋ ਰਹੀਆਂ ਨੇ, ਬਿਲਕੁਲ ਜਿਹੜੀ ਮੇਰੀ ਕ੍ਰਿਮੀਨਲ ਕੰਪਲੇਂਟ ਹੈਗੀ ਹੈ, ਉਸੀ ਦੇ ਸਬਜੈਕਟ ਮੈਟਰ ਤੇ ਹੋ ਰਹੀ ਹੈ, ਜੋ ਉਹਨਾਂ ਦੀ ਰੇਡਸ ਤੋਂ ਲੱਗ ਰਿਹਾ ਪਤਾ, ਕਿਉਂਕਿ ਜਿਹੜੀ ਉਹ ਰੇਡ ਪਹਿਲੇ ਹੈਂਪਟਨ ਹੋਮਸ ਤੇ ਹੋਈ ਹੈ ਤੇ ਫਿਰ ਦੁਬਾਰਾ ਉਹਦੇ ਤੇ ਸੰਧੂ ਦੀ ਫੈਕਟਰੀ ਦੇ ਉੱਤੇ ਹੋਈ ਹੈ, ਕਿਉਂਕਿ ਇਹ ਸੰਧੂ ਉਹੀ ਹੈ ਜਿਹੜਾ ਗਜੀਬੋ ਇੰਡਸਟਰੀਜ਼ ਦੇ, ਰਾਇਲ ਇੰਡਸਟਰੀਜ਼ ਦੇ ਉੱਤੇ FIR ਹੋਈ ਸੀ, ਉਹਦੇ ਨਾਲ ਲਿੰਕਡ ਹੈ ਇਹ। ਇਸ ਕਰਕੇ ਮਤਲਬ ਕਿ ਜਿਹੜੀ ਇਹ ਪ੍ਰਾਪਰਟੀ ਦੇ ਜਿਹੜੇ ਮੈਟਰ ਨੇ ਹੈਂਪਟਨ ਹੋਮਸ ਦੇ, ਇਹ ਸ਼ਾਇਦ ਉਹਦੇ ਤੇ ਹੀ ਹੋ ਰਹੀ ਹੈ ਰੇਡਸ।
ਮਾਮਲਾ ਕੀ ਹੈ ਪੂਰਾ?
ਕਿੰਨੇ ਹਜ਼ਾਰ ਕਿੰਨੇ ਕਰੋੜ ਦਾ ਟੋਟਲ ਘਪਲਾ ਹੈ ਤੇ ਮਾਮਲਾ?
ਮਾਮਲਾ ਕੀ ਹੈ?
ਇਹ ਮਾਮਲਾ ਜੀ ਇੱਦਾਂ ਹੈਗਾ ਕਿ ਅਸੀਂ ਇੱਕ ਸੰਸਥਾ ਮੇਰੇ ਲੋਕ ਅਧਿਕਾਰ ਚਲਾ ਰਹੇ ਹਾਂ, ਜਿਹੜੇ ਅਸੀਂ ਕਿ ਪੁਰਾਣੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਅਸੀਂ ਰਵਨੀਤ ਬਿੱਟੂ ਜਾਂ ਹੋਰ MLAs ਦੇ ਧਰਨੇ ਵੀ ਲਗਾਏ ਨੇ, ਜਿਹੜੇ ਲੁਧਿਆਣੇ ਦੇ ਵਿੱਚ ਕੰਮ ਨਹੀਂ ਕਰਦੇ ਜਾਂ ਪਬਲਿਕ ਦੇ ਅਗੇਂਸਟ ਕੰਮ ਕਰਦੇ ਨੇ। ਜਦੋਂ ਰਵਨੀਤ ਬਿੱਟੂ MP ਸੀ, ਉਹਦੇ ਖਿਲਾਫ ਅਸੀਂ ਧਰਨੇ ਲਗਾਏ ਸੀ। ਅਸੀਂ MLAs ਦੇ ਉੱਤੇ ਕੇਸ ਕੀਤੇ ਹੋਏ ਨੇ, ਕ੍ਰਿਮੀਨਲ ਕੇਸ, ਜਿਹੜੇ ਆਪਣੇ ਏਰੀਏ ਦੇ ਕੰਮ ਨਹੀਂ ਕਰਦੇ, ਸੜਕਾਂ ਨਹੀਂ ਬਣਾਉਂਦੇ ਜਾਂ ਜਿਹੜੇ ਹੋਰ ਪਬਲਿਕ ਸਰਵੈਂਟ ਹੋਣ ਦੇ ਨਾਤੇ ਉਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਅਸੀਂ DC ਉੱਤੇ, ਤਹਿਸੀਲਦਾਰ, ADC, ਸਾਰੇ ਅਫਸਰਸ ਜਿਹੜੇ ਇਲੈਕਸ਼ਨਸ ਦੇ ਵਿੱਚ ਇਨਵੋਲਵ ਹੁੰਦੇ ਤੇ ਉਹਨਾਂ ਦੇ ਉੱਤੇ ਵੀ ਅਸੀਂ ਕ੍ਰਿਮੀਨਲ ਕੇਸ ਕੀਤੇ ਹੋਏ ਨੇ, ਜਿਨ੍ਹਾਂ ਕਰਕੇ ਜਾਅਲੀ VOTING ਹੁੰਦੀ ਹੈ ਜਾਂ ਹੋਰ ਇਲੈਕਸ਼ਨਸ ਦੇ ਵਿੱਚ ਘਪਲੇਬਾਜ਼ੀ ਹੁੰਦੀ ਹੈ। ਉਹ ਵੀ ਸਾਡੇ ਕ੍ਰਿਮੀਨਲ ਕੇਸ ਚੱਲਦੇ ਪਏ ਨੇ। ਅਸੀਂ ਇਦਾਂ ਦੇ ਕ੍ਰਿਮੀਨਲ ਕੇਸ ਕਰਦੇ ਰਹਿੰਦੇ ਹਾਂ, ਜਿਹੜੇ ਪਬਲਿਕ ਸਰਵੈਂਟਸ ਹੁੰਦੇ ਨੇ ਉਹਨਾਂ ਦੇ ਉੱਤੇ, ਪਬਲਿਕ ਦੀ ਹੈਲਪ ਲਈ ਜਾਂ ਪਬਲਿਕ ਨੂੰ ਅਵੇਅਰ ਕਰਨ ਲਈ। ਇਹ ਉਸੇ ਦੌਰਾਨ ਇੱਕ ਸਾਡੇ ਨੋਟਿਸ 'ਚ ਆਇਆ ਸੀਗਾ ਕਿ ਇੱਕ ਬਹੁਤ ਵੱਡਾ ਘਪਲਾ, ਘੱਟੋ ਘੱਟ 20-30 ਹਜ਼ਾਰ ਕਰੋੜ ਦਾ ਘਪਲਾ ਲੁਧਿਆਣੇ ਦੇ ਵਿੱਚ ਹੀ ਚੱਲ ਰਿਹਾ ਵਾ, ਜਿਹਦੇ ਵਿੱਚ ਪੰਜਾਬ ਕੀ ਪੂਰੇ ਨੈਸ਼ਨਲ ਲੈਵਲ ਦੇ ਕਈ ਵੱਡੇ ਲੀਡਰਸ ਔਰ ਪੰਜਾਬ ਦੇ ਕਈ ਬਹੁਤ ਵੱਡੇ IAS ਜਾਂ ਤੁਸੀਂ ਇਹ ਕਹਿ ਲਓ ਐਡਮਿਨਿਸਟ੍ਰੇਸ਼ਨ ਦੇ ਜਿਹੜੀ ਲੋਬੀ ਆ, ਉਹ ਜੁੜੀ ਹੋਈ ਹੈ। ਇਸ ਘਪਲੇ ਦਾ ਸਾਨੂੰ ਕਿੱਥੋਂ ਪਤਾ ਲੱਗਿਆ? ਇੱਕ FIR ਹੋਈ ਸੀਗੀ ਰਾਇਲ ਇੰਡਸਟਰੀਜ਼ ਤੇ ਗਜੀਬੋ ਦੇ ਉੱਤੇ। ਉਹ FIR ਹੋਈ ਸੀਗੀ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਸਰਕਾਰੀ ਜ਼ਮੀਨ ਨੂੰ ਵੇਚਿਆ। ਉਸ FIR ਤੋਂ ਅੱਗੇ ਚੱਲਦੇ ਹੋਏ ਅਸੀਂ ਦੇਖਿਆ ਕਿ ਉਹ ਜਿਹੜੀ ਜ਼ਮੀਨ ਸੀ ਸਰਕਾਰੀ, ਉਹ ਘੱਟੋ ਘੱਟ ਨਹੀਂ ਤਾਂ 1000 ਕਿੱਲਾ ਸੀ, ਜਿਹੜੀ ਕਿ ਅੱਜ ਦੇ ਟਾਈਮ ਫੇਸ 8 ਦੇ ਨਾਮ ਤੋਂ, ਫੋਕਲ ਪੁਆਇੰਟ Ludhiana ਦੇ ਨਾਮ ਤੋਂ ਜਾਣੀ ਜਾਂਦੀ ਹੈ। ਇਹ ਜਿਹੜੀ ਜ਼ਮੀਨ ਹੈਗੀ ਹੈ, ਇਹ ਗਰੀਬ ਕਿਸਾਨਾਂ ਤੋਂ ਜ਼ਬਰਦਸਤੀ ਐਕਵਾਇਰ ਕਰਕੇ ਬੜੇ ਨੋਮੀਨਲ ਰੇਟ ਦੇ ਉੱਤੇ ਇੰਡਸਟਰੀ ਨੂੰ ਦਿੱਤੀ ਗਈ ਸੀ ਇੰਡਸਟਰੀ ਡਿਵੈਲਪਮੈਂਟ ਕਰਨ ਲਈ। ਇਹ 1992 ਦੇ ਵਿੱਚ ਐਕਵਾਇਰ ਕੀਤੀ ਗਈ ਸੀਗੀ, ਜਿਹੜੀ ਬੇਅੰਤ ਸਿੰਘ ਗੌਰਮੈਂਟ ਨੇ ਐਕਵਾਇਰ ਕੀਤੀ ਸੀਗੀ ਤੇ ਆਪਣੇ ਚਹੇਤਿਆਂ ਨੂੰ ਇਹ ਦਿੱਤੀ ਗਈ ਸੀਗੀ। ਇਹ ਮੈਂ ਨਹੀਂ ਕਹਿੰਦਾ, ਇਹ ਆਨਰੇਬਲ ਹਾਈ ਕੋਰਟ ਦਾ ਇੱਕ ਆਰਡਰ 97 ਦਾ, ਇਹ ਮੈਂ ਤੁਹਾਨੂੰ ਉਹਦੀ ਵੀ ਰੈਫਰੈਂਸ ਦਊਂਗਾ। ਇਹ ਉਹਦੇ ਵਿੱਚ ਸਾਫ਼ ਜੱਜ ਸਾਹਿਬ ਨੇ ਲਿਖਿਆ ਸੀਗਾ ਕਿ ਇਹ ਚਹੇਤਿਆਂ ਨੂੰ ਦਿੱਤੀ ਗਈ ਤੇ ਇਹਦਾ ਕੋਈ ਵੀ ਜਿਹੜਾ ਪ੍ਰੋਪਰ ਪ੍ਰੋਸੀਜਰ ਹੁੰਦਾ ਆਕਸ਼ਨ ਦਾ ਜਾਂ ਕੋਈ, ਉਹ ਨਹੀਂ ਅਡਾਪਟ ਕੀਤਾ ਗਿਆ। ਸਾਨੂੰ ਖੁਸ਼ੀ ਸੀਗੀ ਕਿ ਪੰਜਾਬ ਦੇ ਵਿੱਚ ਆਪ ਗੌਰਮੈਂਟ ਆਈ ਹੈ, ਇਹ ਇਮਾਨਦਾਰ ਹੋਣਗੇ, ਪਰ ਮੇਰੇ ਬਹੁਤ ਆਵਾਜ਼ ਚੱਕਣ ਤੋਂ ਬਾਅਦ ਵੀ ਆਪ ਗੌਰਮੈਂਟ ਨੇ ਵੀ ਮੇਰੀ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਕੀਤਾ। ਅਸੀਂ ਜਿਹੜੀ ਕੰਪਲੇਂਟ ਫਾਈਲ ਕਰਨੀ ਸਾਨੂੰ ਪਈ ਕ੍ਰਿਮੀਨਲ ਕੰਪਲੇਂਟ ਕੇਸ ਦੇ ਵਿੱਚ, ਉਹ ਇਸ ਤੋਂ ਬਾਅਦ ਹੀ ਹੋਈ। ਇਸ ਕੇਸ ਦੇ ਵਿੱਚ ਜਿਹੜੀ ਅਸੀਂ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ, ਜਦੋਂ ਅਸੀਂ ਇਹ ਫਾਈਲ ਕੀਤੀ, ਅਸੀਂ ਹੋਰ ਦੇਖਿਆ ਜਿਹੜੇ ਗਵਾਹ ਆ ਰਹੇ, ਤਹਿਸੀਲਦਾਰ, ਪਟਵਾਰੀ, ਉਸ ਤੋਂ ਬਾਅਦ ਕਾਨੂੰਗੋ ਜਾਂ ਹੋਰ ਦਫ਼ਤਰਾਂ ਦੇ, ਡਿਸਟ੍ਰਿਕਟ ਆਪਣਾ ਇੰਪਲੋਇਮੈਂਟ ਆਫਿਸ ਦੇ, ਡਿਸਟ੍ਰਿਕਟ ਇੰਡਸਟਰੀਅਲ ਆਫਿਸ ਦੇ, ਮੈਂ ਕਿ ਹਰ ਦਫ਼ਤਰ ਦੇ ਵਿੱਚ ਜਿਹੜੇ ਗਵਾਹ ਆ ਰਹੇ ਨੇ, ਉਹ ਸਾਰਿਆਂ ਨੂੰ ਗਵਾਹੀਆਂ ਕਰਾਉਣ ਤੋਂ ਬਾਅਦ ਇਹੀ ਪਤਾ ਲੱਗਦਾ ਕਿ ਇਹ ਜਿਹੜਾ ਘਪਲਾ ਵਾ, ਇਹ ਸਰਕਾਰੀ ਅਫਸਰਾਂ ਦੇ ਨਾਲ ਰਲ ਕੇ ਹੋਇਆ। ਇਹ ਘਪਲਾ ਕੀ ਸੀਗਾ? ਕੁਛ ਕੰਪਨੀਜ਼ ਨੂੰ, ਜਿਹੜੀਆਂ ਕਿ ਪੰਜਾਬ ਦੀਆਂ ਹੀ ਨਹੀਂ, ਲੁਧਿਆਣੇ ਦੀਆਂ ਹੀ ਨਹੀਂ, ਇੰਡੀਆ ਦੀਆਂ ਬਹੁਤ ਨਾਮੀ ਕੰਪਨੀਜ਼ ਨੇ, ਉਹਨਾਂ ਨੂੰ 50-50, 100-100 ਕਿੱਲੇ ਜਗ੍ਹਾ ਦੇ ਦਿੱਤੀ ਗਈ ਬਿਨਾਂ ਕਿਸੇ ਆਕਸ਼ਨ ਤੋਂ, ਬਿਨਾਂ ਕਿਸੇ ਐਡਵਰਟਾਈਜ਼ਮੈਂਟ ਤੋਂ। ਬੇਅੰਤ ਸਿੰਘ ਗੌਰਮੈਂਟ ਵੇਲੇ ਇਹ ਜਗ੍ਹਾ ਅਲੋਟ ਹੋਈ ਸੀਗੀ। ਉਹ ਜਗ੍ਹਾ ਦੇਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਇੰਡਸਟਰੀ ਡਿਵੈਲਪ ਕਰਨੀ ਸੀਗੀ। ਇੰਡਸਟਰੀ ਡਿਵੈਲਪ ਕਰਨ ਲਈ ਉਹਨਾਂ ਨੂੰ ਸਿਰਫ 1 ਸਾਲ ਦਾ ਵਿੱਚੋਂ ਟਾਈਮ ਦਿੱਤਾ ਗਿਆ ਸੀਗਾ ਕਿ 1 ਸਾਲ ਦੇ ਵਿੱਚ ਆਪਣੇ ਨਕਸ਼ੇ ਪਾਸ ਕਰਾ ਕੇ ਤੁਸੀਂ ਇੰਡਸਟਰੀ ਲਗਾਓ, ਪਰ 5 ਸਾਲ ਬੀਤਣ ਤੇ ਵੀ ਇਹਨਾਂ ਨੇ ਕੋਈ ਇੰਡਸਟਰੀ ਡਿਵੈਲਪ ਨਹੀਂ ਕੀਤੀ। ਤਾਂ 1997 ਦੇ ਵਿੱਚ ਇੱਕ ਕੇਸ ਫਾਈਲ ਹੋਇਆ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹਦੇ ਵਿੱਚ ਕਿਹਨੇ ਕੀਤਾ, ਕੀ ਨਹੀਂ ਕੀਤਾ, ਮੈਂ ਇਹਨਾਂ 'ਚ ਨਹੀਂ ਜਾਣਾ ਚਾਹੁੰਦਾ, ਪਰ ਉਸ ਕੇਸ ਦੇ ਵਿੱਚ ਇਹ ਜਿੰਨੀ ਵੀ ਜਗ੍ਹਾ ਸੀ, 600, 700 ਕਿੱਲੇ ਜਾਂ 1000 ਕਿੱਲੇ, ਫੇਸ 8 ਵਾਲੀ ਜ਼ਮੀਨ ਦੀ ਅਕਵਾਇਰ ਜਿਹੜੀ ਕਰਕੇ ਅਲਾਟ ਕੀਤੀ ਗਈ ਸੀ, ਇਹ ਅਲਾਟਮੈਂਟ ਆਨਰੇਬਲ ਹਾਈ ਕੋਰਟ ਨੇ ਕੈਂਸਲ ਕਰ ਦਿੱਤੀ ਸੀ। ਕਿੱਦਾਂ ਇਸ ਨੂੰ ਦੁਬਾਰਾ ਤੇ ਅੱਗੇ ਚਲਾਇਆ ਗਿਆ, ਇਹ ਜਾਂ ਤਾਂ ਜਿਹੜੀ ਪੰਜਾਬ ਦੀ ਲੌਬੀ ਹੈਗੀ ਆ, ਆਈਏਐਸ ਲੌਬੀ ਹੈ, ਜਿਹੜੇ ਸੈਕਟਰੀਜ਼ ਨੇ ਜਾਂ ਜਿਹੜੇ ਵੱਡੇ ਅਫਸਰ ਨੇ ਉਹ ਜਾਣਦੇ ਨੇ, ਜਾਂ ਇਹ ਇੰਡਸਟਰੀਜ਼ ਜਾਣਦੇ ਨੇ ਜਿਨ੍ਹਾਂ ਨੇ ਇਹਦੇ ਉੱਤੇ ਫਲੈਟ ਬਣਾਏ। ਹੁਣ ਜਦੋਂ ਸੁਪਰੀਮ ਹਾਈ ਕੋਰਟ ਦੇ ਵਿੱਚੋਂ ਇਹ ਕੇਸ ਹਾਰ ਗਏ, ਇਹ ਸਾਰੀ ਅਲਾਟਮੈਂਟ ਕੈਂਸਲ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਇਹ ਸਾਰਾ ਖੇਡ ਸ਼ੁਰੂ ਕੀਤਾ। ਸੁਪਰੀਮ ਕੋਰਟ ਦੇ ਵਿੱਚ ਵੀ ਅਪਰੋਚ ਇਹਨਾਂ ਨੇ ਕੀਤੀ। ਸੁਪਰੀਮ ਕੋਰਟ ਦੇ ਵਿੱਚ ਕੁਛ ਇਹਨਾਂ ਨੇ ਇਦਾਂ ਦਾ ਫਾਈਲ ਕੀਤਾ ਕੇਸ, ਜਿਹਨੂੰ ਹੁਣ ਅਸੀਂ ਰਿਵੀਜ਼ਨ ਦੇ ਵਿੱਚ ਜਾ ਰਹੇ ਹਾਂ ਇਨ ਪਬਲਿਕ ਇੰਟਰਸਟ। ਸੁਪਰੀਮ ਕੋਰਟ ਦੇ ਵਿੱਚ ਉਸ ਬੰਦੇ ਨੇ ਕੇਸ ਫਾਈਲ ਕਰਤਾ ਜਿਹੜਾ ਕਿ ਖੁਦ ਇਹ ਹਾਈ ਕੋਰਟ ਦੇ ਵਿੱਚ ਹਾਰ ਗਿਆ ਸੀ ਕੇਸ, ਜਿਹਨੂੰ ਹਾਈ ਕੋਰਟ 'ਚ ਕੋਈ ਬੈਨੀਫਿਟ ਨਹੀਂ ਮਿਲਿਆ। ਉਹਨੇ ਸੁਪਰੀਮ ਕੋਰਟ ਜਾ ਕੇ ਇਹਨਾਂ 1000 ਕਿੱਲੇ ਦੇ ਮਾਲਕਾਂ ਨਾਲ ਜਾ ਕੇ ਰਾਜੀਨਾਮਾ ਕਰ ਲਿਆ ਤੇ ਬਹੁਤ ਹਾਸੋਹੀਣੀ ਗੱਲ ਹੈ ਕਿ ਉਸ ਰਾਜੀਨਾਮੇ ਦੇ ਵਿੱਚ ਪੰਜਾਬ ਸਰਕਾਰ ਨੇ ਉਸ ਬੰਦੇ ਨੂੰ ਵੀ 20 ਕਿੱਲੇ ਜ਼ਮੀਨ ਦੇਤੀ ਇਨਾਮ ਦੇ ਤੌਰ ਤੇ। ਅਸੀਂ ਫਰਦਰ ਉਹਦੀ ਵੀ ਇਨਵੈਸਟੀਗੇਸ਼ਨ ED ਤੋਂ ਕਰਵਾ ਰਹੇ ਹਾਂ। ਹੁਣ ਇਹ ਜਿਹੜੀ 1000 ਕਿੱਲੇ ਹੈ, ਇਹਦੇ 'ਚ ਇਕੱਲੀ ਹੈਂਪਟਨ ਹੋਮ ਨਹੀਂ ਹੈ, ਇਹਦੇ 'ਚ ਬਹੁਤ ਵੱਡੀ ਵੱਡੀ ਇੰਡਸਟਰੀਜ਼ ਨੇ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਡਾਕੂਮੈਂਟਸ ED ਵੱਲੋਂ ਮੰਗੇ ਜਾ ਰਹੇ ਨੇ, ਇਨਵੈਸਟੀਗੇਸ਼ਨ ਅੱਗੇ ਫਰਦਰ ਚੱਲੇਗੀ। ਸਾਡੇ ਕੋਲੋਂ ਸਾਰੇ ਵਿਦ ਪ੍ਰੂਫ ਪਏ ਨੇ, ਅਸੀਂ ਉਹ ਵਿਦ ਸਾਰੇ ਪ੍ਰੂਫ ED ਨੂੰ ਜਾਂ ਜਿਹੜੀ ਵੀ ਇਨਵੈਸਟੀਗੇਸ਼ਨ ਏਜੰਸੀ ਹੋਏ ਮੰਗੇਗੀ ਸਾਡੇ ਕੋਲ, ਅਸੀਂ ਉਹਨੂੰ ਦੇਵਾਂਗੇ। ਪਰ ਅਗਰ ਇਨ ਕੇਸ ED ਵੀ ਕਿਸੇ ਕਾਰਨ ਨਾਲ ਪ੍ਰੈਸ਼ਰ ਦੇ ਵਿੱਚ ਜਾਂ ਜਿੱਦਾਂ ਵੀ ਹੈ ਇਹ ਕੇਸ ਨੂੰ ਪਰਸਿਊ ਨਹੀਂ ਕਰਦੀ, ਤੇ ਸਾਡਾ ਜਿਹੜਾ ਕ੍ਰਿਮੀਨਲ ਕੇਸ ਕੋਰਟ ਦੇ ਵਿੱਚ ਚੱਲ ਰਿਹਾ ਸੀ, ਉਹਨੂੰ ਪਰਸਿਊ ਕਰਾਂਗੇ। ਬਹੁਤ ਧਮਕੀਆਂ ਆਈਆਂ ਮੈਨੂੰ, ਬਹੁਤ ਮੈਨੂੰ ਤਰੀਕੇ ਨਾਲ ਡਰਾਇਆ ਧਮਕਾਇਆ ਗਿਆ। ਮੈਂ ਤੁਹਾਨੂੰ ਦਿਖਾਇਆ ਹੁਣੀ, ਮੇਰੇ ਆਫਿਸ ਦੇ ਬਾਹਰ ਰੇਕੀਆਂ ਕੀਤੀਆਂ ਗਈਆਂ ਤਲਵਾਰਾਂ ਲੈ ਕੇ, ਮੇਰੇ ਆਫਿਸ ਦੇ ਬਾਹਰ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਮੈਂ ਆਪਣੇ ਆਨਰੇਬਲ ਸੈਸ਼ਨ ਜੱਜ ਸਾਹਿਬ ਦੇ ਨੋਟਿਸ ਲਿਆਂਦਾ। ਮੈਂ ਆਨਰੇਬਲ ਹਾਈ ਕੋਰਟ ਦੇ ਵਿੱਚ ਪ੍ਰੋਟੈਕਸ਼ਨ ਲਗਾਈ ਔਰ ਜਿਸ ਨੂੰ ਸਹੀ ਮੰਨਦੇ ਹੋਏ ਪੁਲਿਸ ਨੇ ਆਪਣੀ ਰਿਪੋਰਟ ਫਾਈਲ ਕੀਤੀ। ਤਿੰਨ IPS ਦੀ ਰਿਪੋਰਟ ਸੀਗੀ। ਰਿਪੋਰਟ ਫਾਈਲ ਹੋਣ ਤੋਂ ਬਾਅਦ ਉਸ ਦੇ ਵਿੱਚ ਮੈਨੂੰ ਪ੍ਰੋਟੈਕਸ਼ਨ ਦਿੱਤੀ ਗਈ ਆਨਰੇਬਲ ਹਾਈ ਕੋਰਟ ਵੱਲੋਂ। ਪਰ ਜਿਹੜੇ ਸਾਡੇ ਉਸ ਵੇਲੇ ਦੇ ਸੀਪੀ ਸੀਗੇ Ludhiana ਦੇ, ਉਹਨਾਂ ਦੀ ਸਾਡੇ ਐਮਪੀ ਸਾਹਿਬ ਨਾਲ ਬਹੁਤ ਸਾਂਠਗਾਂਠ ਸੀਗੀ, ਜਿਨ੍ਹਾਂ ਦੇ ਹੈਂਪਟਨ ਹੋਮਸ ਦੇ ਵਿੱਚ ਨਾਮ ਆ ਰਿਹਾ। ਉਹਨਾਂ ਕੋਲੋਂ ਉਹਨਾਂ ਨੇ, ਸੀਪੀ ਸਾਹਿਬ ਨੇ ਆਪਣੇ ਪਿੰਡ ਦੇ ਵਿੱਚ ਕੁਛ ਲੱਖਾਂ ਦੇ ਵਿੱਚ, ਸ਼ਾਇਦ 25 ਕੇ 50 ਲੱਖ ਰੁਪਇਆ ਡੋਨੇਟ ਵੀ ਕਰਾਇਆ। ਇਸ ਕਰਕੇ ਕਦੇ ਸੀਪੀ ਸਾਹਿਬ ਨੇ ਉਸ ਵੇਲੇ ਮੇਰੀ ਗੱਲ ਵੱਲ ਗੌਰਿਆ ਨਹੀਂ, ਬਿਲਕੁਲ ਮੇਰੀ ਜ਼ਿੰਦਗੀ ਨੂੰ ਖਤਰੇ 'ਚ ਪਾਇਆ, ਸਾਡਾ ਕੇਸ ਖਤਮ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਬਾਅਦ ਦੇ ਵਿੱਚ ਉਹ ਸੀਪੀ ਸਾਹਿਬ ਬਦਲੇ ਵੀ ਗਏ ਲੁਧਿਆਣੇ ਤੋਂ। ਹੁਣ ਵੀ ਜਿਹੜੇ ਸੀਪੀ ਸਾਹਿਬ ਆਏ ਨੇ Ludhiana ਦੇ ਵਿੱਚ, ਮੈਂ ਹੁਣੀ ਘੰਟਾ ਪਹਿਲੇ ਉਹਨਾਂ ਨੂੰ ਬੇਨਤੀ ਕਰਕੇ ਹਟਿਆ ਵਾਂ ਕਿ ਮੈਨੂੰ ਥ੍ਰੈਟ ਪਹਿਲੇ ਵੀ ਆਉਂਦੇ ਰਹੇ ਨੇ, ਮੇਰੀ ਰੇਕੀ ਹੁੰਦੀ ਰਹੀ ਹੈ, ਤਲਵਾਰਾਂ ਲੈ ਕੇ, ਅਸਲਾ ਲੈ ਕੇ ਬੰਦੇ ਮੇਰੇ ਆਫਿਸ ਤੱਕ ਆਉਂਦੇ ਰਹੇ ਨੇ। ਆਨਰੇਬਲ ਹਾਈ ਕੋਰਟ ਨੇ ਮੇਰੀ ਸਿਕਿਉਰਿਟੀ ਲਗਾਈ ਹੈ, ਇਸ ਸਿਕਿਉਰਿਟੀ ਨੂੰ ਵਧਾਇਆ ਜਾਵੇ ਕਿਉਂਕਿ ਆਉਣ ਵਾਲੇ ਟਾਈਮ 'ਚ ਮੈਨੂੰ ਤੇ ਮੇਰੇ ਪਰਿਵਾਰ ਨੂੰ ਖਤਰਾ ਹੋ ਸਕਦਾ ਹੈ। ਇਹ ਤੇ ਗੱਲ ਰਹਿ ਗਈ ਮੇਰੀ। ਜਿਹੜੀ ਗੱਲ ਹੈਗੀ ਹੈ ED ਦੇ ਕੇਸ ਦੀ ਤੇ ਇਸ ਪ੍ਰੋਪਰਟੀ ਦੇ ਰਿਗਾਰਡਿੰਗ, ਅਗਰ ED ਨਹੀਂ ਵੀ ਕੁਝ ਕਰਦੀ ਤੇ ਅਸੀਂ ਆਪਣਾ ਕੇਸ ਪਰਸਿਊ ਕਰਾਂਗੇ। ਸਾਡੇ ਕੋਲ ਸਾਰੇ ਪ੍ਰੂਫ ਨੇ। ED ਮੰਗ ਵੀ ਰਹੀ ਹੈ ਔਰ ਅੱਗੇ ਜੋ ਵੀ ਮੰਗੇਗੀ ਸਾਡੇ ਕੋਲ ਅਸੀਂ ਦੇਵਾਂਗੇ।
ਕਿੰਨੇ ਮਿੰਟ ਦੀ ਹੋਈ ਹੈ?
ਸਰ, ਅੱਜ ED ਦੀ